ਨਾਭਾ ਸ਼ਹਿਰ ਦੇ ਬੋੜਾ ਗੇਟ ਵਿਖੇ aam Aadmi party ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਅਤੇ ਨਾਭਾ ਦੇ MLA Gurdev Singh Dev ਮਾਨ ਵੱਲੋਂ ਐਮਸੀਆਂ ਦੇ ਨਾਲ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਗਈ, ਪਰ ਇਹ ਮੀਟਿੰਗ ਇੱਕ ਰੈਲੀ ਦਾ ਰੂਪ ਧਾਰ ਗਈ। ਡਾਕਟਰ ਬਲਬੀਰ ਸਿੰਘ, ਨਾਭਾ ਦੇ MLA Gurdev Singh Dev ਮਾਨ ਅਤੇ ਉਹਨਾਂ ਦੇ ਭਰਾ ਕਪਿਲ ਮਾਨ ਅਤੇ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਸੁਜਾਤਾ ਚਾਵਲਾ ਅਤੇ ਕਸ਼ਮੀਰ ਸਿੰਘ ਲਾਲਕਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਅਤੇ ਉੱਥੇ ਹੀ ਡਾਕਟਰ ਬਲਬੀਰ ਸਿੰਘ ਅਤੇ ਗੁਰਦੇਵ ਸਿੰਘ ਦੇਵ ਮਾਨ MLA Nabha ਨੇ ਬੋੜਾ ਗੇਟ ਦੇ ਲੋਕਾਂ ਦਾ ਅਤੇ ਦੁਕਾਨਦਾਰਾਂ ਦਾ ਧੰਨਵਾਦ ਕੀਤਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਪਟਿਆਲਾ ਨਾਭਾ ਤੋਂ ਜਤਿੰਦਰ ਕੁਮਾਰ ਦੀ ਰਿਪੋਰਟ।
ਦੇ ਵਿੱਚ ਆ ਰਹੇ ਹੋ, ਤੁਹਾਨੂੰ ਲੋਕਾਂ ਦਾ, ਪਿੰਡਾਂ ਦਾ, ਸ਼ਹਿਰਾਂ ਦਾ ਪੂਰਾ ਸਾਥ ਮਿਲ ਰਿਹਾ ਹੈ?
ਪੂਰਾ ਜੀ। ਤੁਸੀਂ ਦੇਖ ਲਓ ਵੀ ਹੁਣ 9 ਵਜਣ ਵਾਲੇ ਆ ਜੀ। ਆਹ ਦੇਖ ਲਓ, ਇਸ ਤੋਂ ਪਹਿਲਾਂ ਜਦੋਂ ਅਸੀਂ 16 ਨੰਬਰ ਵਾਰਡ 'ਚ ਗਏ ਸੀ, ਉੱਥੇ ਵੀ ਅੱਧੇ ਰਸ਼ ਸੀਗਾ ਜੀ। ਇਸ ਵੇਲੇ ਜੇ ਸ਼ਾਮ ਨੂੰ 5-500 ਬੰਦੇ, ਖਾਸ ਕਰਕੇ ਔਰਤਾਂ ਆ ਰਹੀਆਂ, ਇਹ ਬਹੁਤ ਸ਼ੁਭ ਸਾਈਨ ਹੈ ਜੀ ਸਾਡੇ ਵਾਸਤੇ ਔਰ ਦੂਜਿਆਂ ਵਾਸਤੇ ਖਤਰੇ ਦੀ ਘੰਟੀ ਹੈ। ਤੁਸੀਂ ਮੈਨੂੰ ਦੱਸ ਦਿਓ ਵੀ ਨਾਭੇ 'ਚ, ਤੁਸੀਂ ਮੈਨੂੰ ਯਾਰ ਇੱਕ ਮਿੰਟ, ਤੁਸੀਂ ਮੈਨੂੰ ਦੱਸੋ, ਨਾਭੇ 'ਚ ਐਡੀ ਵੱਡੀ ਮੀਟਿੰਗ ਹੋਈ ਹੈ ਕਿਸੇ ਦੀ ਜੀ? ਕੋਈ ਇੱਕ ਮੀਟਿੰਗ ਮੈਨੂੰ ਦੱਸ ਦਿਓ। ਤੁਸੀਂ ਤਾਂ ਮੀਡੀਆ ਵਾਲੇ ਹੋ, ਹਰ ਥਾਂ ਤੇ ਜਾਂਦੇ ਹੋ, ਕੋਈ ਐਡੀ ਵੱਡੀ ਮੀਟਿੰਗ ਹੋਈ ਹੈ ਕਿਸੇ ਦੀ? ਤੇ ਮੈਂ ਸਵੇਰ ਦੀਆਂ 8 ਮੀਟਿੰਗਾਂ ਇਹੋ ਜਿਹੀਆਂ ਕਰ ਚੁੱਕਿਆ।
ਸਰ, ਜਿਹੜੇ ਨਾਭੇ ਹਸਪਤਾਲ ਦੀ ਗੱਲ ਕੀਤੀ ਜਾ ਰਹੀ ਹੈ, ਇੱਕ ਮੈਡੀਸਨ ਵਾਲਾ ਇੱਕੋ ਹੀ ਡਾਕਟਰ ਹੈ ਜੀ ਉਰੇ।
ਦੇਖੋ, ਮੈਂ ਐਕਸਰੇ, ਅਲਟਰਾਸਾਊਂਡ, ਦਵਾਈਆਂ ਸਾਰਾ ਕੁਝ ਭੇਜਤਾ। ਡਾਕਟਰ 550 ਭਰਤੀ ਕਰ ਰਿਹਾ, 2000 ਪੋਸਟ ਕ੍ਰੀਏਟ ਕੀਤੀ ਆ ਮੈਂ, 1300 ਜਿਹੜੇ ਪੈਰਾਮੈਡਿਕਸ ਭਰਤੀ ਕੀਤੇ ਆ, 3300 ਪੋਸਟ ਕ੍ਰੀਏਟ ਕੀਤੀ ਆ। ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ, ਮੈਡੀਕਲ ਕਾਲਜਾਂ ਤੋਂ ਰਿਕਰੂਟ ਕਰਦੇ ਆ, ਨਿਕਲਦੇ ਸਾਰ ਭਰਤੀ ਕਰ ਲਿਆ ਕਰਨੇ ਆ। ਉਹਨੂੰ ਟਾਈਮ ਲੱਗੇਗਾ ਥੋੜ੍ਹਾ ਜਿਹਾ, ਲੇਕਿਨ 24 ਘੰਟੇ ਦੀਆਂ ਸਰਵਿਸਿਜ਼ ਦੇਵਾਂਗੇ। ਮੈਂ ਕਰ ਰਿਹਾ ਜੀ ਭਰਤੀ ਹੋਰ। ਲੇਡੀ ਲੇਡੀ ਡਾਕਟਰਸ ਦੀ ਕਮੀ ਆ, ਅਲਟਰਾਸਾਊਂਡ ਐਕਸਰੇ ਵਾਲਿਆਂ ਦੀ ਬਹੁਤ ਜ਼ਿਆਦਾ ਕਮੀ ਆ, ਬੇਹੋਸ਼ੀ ਵਾਲਿਆਂ ਦੀ, ਮੈਡੀਕਲ ਸਪੈਸ਼ਲਿਸਟ ਹੈ ਨਹੀਂ ਗੇ।
ਇੱਕ ਸਾਲ ਤੋਂ ਇੱਕੋ ਹੀ ਡਾਕਟਰ।
ਉਹਨਾਂ ਨੂੰ ਮੈਂ ਟ੍ਰੇਨ ਕਰ ਰਿਹਾ, ਜਿਹੜੇ ਬੌਂਡ ਭਰਦੇ ਆ ਸਾਰਿਆਂ ਨੂੰ ਨੌਕਰੀ ਦੇ ਰਿਹਾ ਜੀ।
ਸਰ, ਇੱਕ ਸਾਲ ਹੋ ਗਿਆ ਨਾ ਡਾਕਟਰ, ਮਤਲਬ ਮਰੀਜ਼ ਵੀ ਕਈ ਪਰੇਸ਼ਾਨ ਹੋ ਰਹੇ ਨੇ, ਕਦੇ ਮੈਡੀਸਨ ਵਾਲੇ ਡਾਕਟਰ ਨੂੰ ਘਰ ਦਾ ਕੰਮ ਨਿਕਲ ਆਉਂਦਾ, ਕਦੇ ਕੁਛ।
ਹਾਂਜੀ,
ਮੈਂ ਕਿਹਾ ਡਾਕਟਰ ਇੱਕੋ ਹੀ ਹੈ ਜੀ ਮੈਡੀਸਨ ਵਾਲਾ ਹੀ, ਕਿਸੇ ਨੂੰ ਘਰ ਦੇ ਕੰਮ ਨਿਕਲ ਆਉਂਦੇ ਨੇ।
ਮੈਂ ਕਹਿ ਰਿਹਾ ਜੀ, ਤੁਸੀਂ ਨਾ, ਮੈਂ ਕਈ ਜਗ੍ਹਾ ਤੇ ਜਿੱਥੇ ਕਮੀ ਆ ਨਾ ਜੀ, ਜਿਹੜੇ ਲੋਕਲ, ਮੈਂ ਉਹਨਾਂ ਨੂੰ ਵੀ ਹਾਇਰ ਕਰ ਰਿਹਾ ਇੰਪੈਨਲਮੈਂਟ ਬੋਰਡ ਤੇ ਵੀ 4 ਘੰਟੇ ਸਾਡੇ ਕੰਮ ਕਰ ਜਾਓ, ਆ ਕੇ ਸਾਡੇ ਪੇਸ਼ੈਂਟ ਦੇਖ ਜਾਓ। ਉਹ ਵੀ ਮੈਂ ਕਰ ਰਿਹਾ। ਮੈਂ ਇੱਥੋਂ ਇਲੈਕਸ਼ਨ ਤੋਂ ਫ੍ਰੀ ਹੋ ਕੇ ਨਾ ਜੀ ਹੋਰ ਡਾਕਟਰ ਰੱਖਾਂਗਾ ਜੀ, ਕਰਾਂਗੇ, ਭਰਤੀ ਕਰ ਰਿਹਾ ਜੀ, ਦੇਊਂਗਾ, ਦੇ ਦਊਂਗਾ।
ਮੇਰੇ ਕੋਲ ਦਫ਼ਤਰ ਆ ਜੀ। ਨਾਭਾ ਸ਼ਹਿਰ ਦੇ ਵਿੱਚ ਬੋੜਾ ਗੇਟ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ aam Aadmi party ਦਾ। ਸਾਡੇ ਮੇਸ਼ੀ ਪ੍ਰਧਾਨ ਜੀ, ਕ੍ਰਿਸ਼ਨ ਪ੍ਰਧਾਨ ਜੀ, ਪ੍ਰਿੰਸ ਪ੍ਰਧਾਨ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਅੱਛਾ ਰਿਹਾ ਔਰ ਪੂਰੀ ਨਗਰ ਕੌਂਸਲ ਦੀ ਟੀਮ ਹਾਜ਼ਰ ਰਹੀ ਹੈ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਠਾਠਾਂ ਮਾਰਦਾ ਇਕੱਠ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਦੇ 2 ਸਾਲ ਦੇ ਕੰਮ ਔਰ ਨਗਰ ਕੌਂਸਲ ਨਾਭਾ ਦੀ ਪਰਫਾਰਮੈਂਸ ਤੋਂ ਨਾਭਾ ਸ਼ਹਿਰ ਖੁਸ਼ ਹੈ, ਵਿਧਾਨ ਸਭਾ ਖੁਸ਼ ਹੈ ਜੀ। ਪਿੰਡਾਂ ਦੇ ਵਿੱਚ ਵੀ ਅਸੀਂ ਹੋ ਕੇ ਆਏ ਹਾਂ, ਬਹੁਤ ਹੀ ਜ਼ਬਰਦਸਤ ਰੁਝਾਨ ਹੈ ਔਰ ਪ੍ਰਮਾਤਮਾ ਕਿਰਪਾ ਕਰਕੇ ਅਸੀਂ ਨਾਭਾ ਦਾ ਹਸਪੀਟਲ, ਨਾਭੇ ਦਾ ਨਗਰ ਕੌਂਸਲ ਦਾ ਸਿਸਟਮ ਜਿਹੜਾ ਸਾਰਾ ਇਹਨੂੰ ਹੋਰ ਬਿਹਤਰ ਕਰਾਂਗੇ। ਨਾਭੇ ਦੇ ਵਿੱਚ 66 ਕਰੋੜ ਦਾ ਸੀਵਰੇਜ ਦੀ ਪ੍ਰਪੋਜ਼ਲ ਆਲਰੇਡੀ ਚਲੀ ਗਈ ਹੈ। ਨਾਭੇ ਦੇ ਵਿੱਚ ਅੰਮ੍ਰਿਤ ਯੋਜਨਾ ਦਾ 33 ਕਰੋੜ ਦਾ ਪ੍ਰੋਜੈਕਟ ਆ ਚੁੱਕਿਆ। ਨਾਭੇ ਦੇ ਵਿੱਚ ਐਸਟੀਪੀ ਜਿਹੜਾ 18 ਕਰੋੜ ਦਾ ਤਿਆਰ ਹੋ ਚੁੱਕਿਆ ਜੀ। ਔਰ ਬਾਕੀ ਜਿਹੜੇ ਕੰਮ ਨੇ ਸੜਕਾਂ ਦੇ, ਗਲੀਆਂ ਨਾਲੀਆਂ ਦੇ, ਸਾਰੇ ਕੰਮ ਜਿਹੜੇ ਬੜੇ ਅੱਛੇ ਤਰੀਕੇ ਨਾਲ ਕਰ ਰਹੇ ਆ ਔਰ ਇਹਨੂੰ ਹੋਰ ਵੀ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ।
ਕਾਂਗਰਸ ਦੇ ਟਾਈਮ ਹੀ ਟੈਂਡਰ ਲੱਗਿਆ ਸੀਗਾ। ਉਹ ਜਿਹੜੇ ਜਿਹੜੇ ਠੇਕੇਦਾਰ ਕੋਲ ਟੈਂਡਰ ਸੀ, ਉਹ ਬਲੈਕ ਲਿਸਟ ਹੋ ਗਿਆ ਜੀ। ਉਹਦਾ ਕੰਮ ਕਾਰ ਠੀਕ ਨਹੀਂ ਸੀ, ਬਲੈਕ ਲਿਸਟ ਹੋ ਗਿਆ। ਨਵੇਂ ਸਿਰੋਂ ਲਾਇਆ, ਉਹ ਟੈਂਡਰ ਬਿਲਕੁਲ ਬਣ ਕੇ ਤਿਆਰ ਆ, ਲੋਕਟਲ ਉੱਥੇ ਆ ਚੁੱਕੀ ਹੈ। ਅਸੀਂ ਬਹੁਤ ਜਲਦੀ ਇਲੈਕਸ਼ਨ ਖਤਮ ਹੋਣ ਤੋਂ ਤੁਰੰਤ ਬਾਅਦ ਹੀ ਉਹ ਜਿਹੜੀ ਹੈ ਘੋੜਿਆਂ ਵਾਲਾ ਗੁਰੂ ਘਰ ਦੀ ਜਿਹੜੀ ਸੜਕ ਆ, ਪੱਥਰਾਂ ਵਾਲੀ ਸੜਕ, ਉਹ ਜਿਹੜੀ ਹੈ ਬਹੁਤ ਖੂਬਸੂਰਤ, ਮੈਂ ਇੱਕ ਵਾਅਦਾ ਕਰਦਾ, ਨਾਭੇ ਦੀ ਸਭ ਤੋਂ ਸੋਹਣੀ ਸੜਕ ਜਿਹੜੀ ਹੈ ਪੱਥਰਾਂ ਵਾਲੇ ਗੁਰੂ ਘਰ ਦੇ ਸਾਹਮਣੇ ਬਣੇਗੀ।
ਹੁਣ ਤਾਂ ਤੁਹਾਨੂੰ ਪਤਾ ਹੀ ਮਾੜੇ ਵੀ ਪੈਂਦੀ ਹੈ, ਗੁਰੂ ਘਰ ਦੋ ਨੇ, ਵੀ ਇਲੈਕਸ਼ਨ ਤੋਂ ਪਹਿਲਾਂ ਹੈ ਕਿ ਬਾਅਦ 'ਚ?
ਬਿਲਕੁਲ ਨਹੀਂ, ਬਾਅਦ ਚ ਹਜੇ ਤਾਂ ਇਲੈਕਸ਼ਨ ਕੋਡ ਲੱਗਿਆ ਹੈ ਜੀ। ਇਲੈਕਸ਼ਨ ਤੋਂ ਖਤਮ ਹੋਣ ਤੋਂ ਬਾਅਦ 3 ਸਾਲ ਪਏ ਨੇ ਸਰਕਾਰ ਦੇ ਹਲੇ। ਕੰਮ ਤਾਂ ਪੰਜਾਬ ਸਰਕਾਰ ਨੇ ਕਰਨਾ, ਨਗਰ ਕੌਂਸਲ ਨੇ ਕਰਨਾ, ਤੇ ਉਹ ਸਾਰੇ ਕੰਮ ਜਿਹੜੇ ਨੇ ਉਹ ਕਰਨੇ ਆ। ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਨੇ। ਇਨਡੋਰ ਆਡੀਟੋਰੀਅਮ ਦਾ 35 ਕਰੋੜ ਦਾ ਪ੍ਰੋਜੈਕਟ ਬਣਾ ਕੇ ਭੇਜਤਾ। ਅਸੀਂ ਇਹ ਪਹਿਲੀ ਵਾਰੀ ਕਰ ਰਹੇ ਹਾਂ ਕਿ ਸਰਕਾਰੀ ਜਿੰਮ ਨਾਭਾ ਦੇ ਵਿੱਚ ਖੋਲ੍ਹਿਆ ਜਾਵੇ, ਜਿਹੜਾ ਕਿ ਬਹੁਤ ਘੱਟ ਰੇਟ ਦੇ ਉੱਪਰ ਨਾਭੇ ਦਾ ਹਰ ਵਸਨੀਕ ਜਿਹੜਾ ਜੀ ਉਹ ਜਿਹੜਾ ਜਿੰਮ ਆ ਉਹ ਜੁਆਇਨ ਕਰੇ ਔਰ ਆਪਣੀ ਸਿਹਤ ਜਿਹੜੀ ਹੈ ਤੰਦਰੁਸਤ ਰੱਖੇ।
ਤੇ ਨਾਭੇ ਤੋਂ ਪਿੰਡਾਂ ਦੇ ਵਿੱਚ ਪੂਰਾ ਸਾਥ ਦਿੱਤਾ ਜਾ ਰਿਹਾ ਇਸ
ਹਨੇਰੀ ਆਈ ਪਈ ਹੈ, ਝਾੜੂ ਝਾੜੂ ਹੋਈ ਪਈ ਹੈ। ਅਕਾਲੀ ਕਾਂਗਰਸ ਵਾਲਿਆਂ ਦਾ ਨਾਂ ਹੀ ਨਹੀਂ ਪਤਾ ਕਿਸੇ ਨੂੰ ਜੀ ਕਿ ਕੈਂਡੀਡੇਟ ਕੌਣ ਨੇ।